ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ, ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਮੁਹੰਮਦ ਸ਼ਫੀਕ ਚੌਹਾਨ, ਸਟੇਟ ਡੈਲੀਗੇਟ ਸ਼੍ਰੋਮਣੀ ਅਕਾਲੀ ਦਲ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਕੋਨੇ-ਕੋਨੇ ਵਿੱਚ ਵਸਦੇ ਮੇਰੇ ਪੰਜਾਬੀ ਭਾਈਚਾਰੇ ਦੇ ਲੋਕਾਂ ਨੂੰ ਸ਼ੁਭ ਦੀਪਾਵਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਤੁਹਾਡੇ ਸਭ ਲਈ ਇਹ ਤਿਉਹਾਰ ਖੁਸ਼ੀਆਂ ਭਰਾ ਲੈ ਕੇ ਆਵੇ, ਤੁਹਾਡੇ ਸਭ ਦੀ ਤੰਦਰੁਸਤੀ ਬਖਸ਼ੇ ਪਰਮਾਤਮਾ, ਤੁਹਾਡੇ ਬੱਚਿਆਂ ਦੀ ਤੰਦਰੁਸਤੀ ਬਖਸ਼ੇ। ਔਰ ਗੁਜ਼ਾਰਿਸ਼ ਕਰਦਾ ਕਿ ਦੀਪਾਵਲੀ ਤੇ ਪਟਾਕੇ ਵਗੈਰਾ ਨਾ ਚਲਾ ਕੇ ਇੱਕ ਬਿਨਾਂ ਪੋਲਿਊਸ਼ਨ ਤੋਂ ਦੀਪਾਵਲੀ ਮਨਾਈ ਜਾਵੇ। ਇਹਨਾਂ ਸ਼ਬਦਾਂ 'ਚ ਹੀ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਧੰਨਵਾਦ।